ਬਲਾਕ ਮਾਚੀਵਾੜਾ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਭਰਮਾ ਸਮਰਥਨ ਮਿਲਿਆ ਜਦੋਂ ਕਈ ਕਾਂਗਰਸੀ ਸਮਰਥਕਾਂ ਨੇ ਪਾਰਟੀ ਨੂੰ ਛੱਡ ਕੇ ਵਿਧਾਇਕ ਜਗਤਾਰ ਸਿੰਘ ਧਿਆਲਪੁਰਾ ਦੀ ਅਗਵਾਈ ਹੇਠ ਆਪ ਵਿੱਚ ਸਮੁਲਿਤ ਕੀਤੀ ਹੈ ਮਾਚੀਵਾੜਾ ਦਾਣਾ ਮੰਡੀ ਵਿੱਚ ਸੀਨੀਅਰ ਆਗੂ ਮੋਹਿਤ ਕੁੰਦਰਾ ਦੇ ਦਫ਼ਤਰ ਵਿੱਚ ਇੱਕ ਸਾਦੇ ਸਮਾਰੋਹ ਦੌਰਾਨ ਵਿਧਾਇਕ ਧਿਆਲਪੁਰਾ ਨੇ ਆਪ ਵਿੱਚ ਸ਼ਾਮਲ ਹੋਣ ਵਾਲੇ ਆਗੂਆਂ ਦਾ ਸਵਾਗਤ ਕੀਤਾ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਵਿਧਾਇਕ}{|\text{ਦਿਆਲਪ੍ਰਾਨੀ}} ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਲੋਕ ਪਾਰਟੀ ਨਾਲ ਜੁੜ ਰਹੇ ਨੇ ਅਤੇ ਪਾਰਟੀ ਮਜ਼ਬੂਤ ਹੋ ਰਹੀ ਹੈ। ਉਨ੍ਹਾਂ ਕਿਹਾ ਕਿ ਮਾਛੀਵਾੜਾ ਸ਼ਹਿਰ ਵਿੱਚ ਆਉਣ ਵਾਲੀਆਂ ਨਗਰ ਕੌਂਸਲ ਦੀਆਂ ਚੋਣਾਂ ਤੋਂ ਪਹਿਲਾਂ ਲੋਕਾਂ ਦਾ ਆਪ ਦੀਆਂ ਨੀਤੀਆਂ ਵਿੱਚ ਵਿਸ਼ਵਾਸ ਪ੍ਰਗਟਾਉਣਾ ਇੱਕ ਵੱਡੀ ਪ੍ਰਾਪਤੀ ਹੈ। ਅੱਜ ਸਤਪਾਲ ਵੀਰ ਜਿਹੜਾ ਚੇਅਰਮੈਨ ਰਿਹਾ ਹੈ ਇੱਥੋਂ ਅਸੀਂ ਬਿੰਗ ਦਾ ਤੇ ਪ੍ਰੀਤ ਵੀਰ ਤੇ ਨਾਲ ਇਹਦੇ ਸਾਥੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਤ ਹੋ ਕੇ ਕੰਮਾਂ ਤੋਂ ਪ੍ਰਭਾਵਤ ਹੋ ਕੇ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਨੇ ਤੇ ਸਾਨੂੰ ਮਾਣ ਵੀ ਮਹਿਸੂਸਦਾ ਤੇ ਬੜੀ ਖੁਸ਼ੀ ਮਹਿਸੂਸ ਵੀ ਹਿਸਾਬਾ ਵੀ ਸਾਰੇ ਵੀਰ ਭਰਾ ਸਾਰੇ ਕੰਦਲਾਂ ਕੰਦਾਂ ਜੋੜ ਕੇ ਪਾਰਟੀ ਕੰਮ ਕਰਨਾ ਚਾਹੁੰਦੇ ਨੇ ਇਹ ਤੇ ਅੱਜ ਇਹਨਾਂ ਦਾ ਸਾਰਾ ਸਵਾਗਤ ਵੀ ਕਰਨਾ ਤੇ ਲੋਕ ਪੈ ਰਹੇ ਨੇ ਤੇ ਪਰਿਵਾਰ ਦੇ ਵਿੱਚ ਬਲ ਕੰਮ ਵੀ ਕਹਿੰਦੇ ਕਿ ਨਗਰ ਕੌਂਸਲ ਚੋਣਾਂ ਦੇ ਮੱਦੇਨਜ਼ਰ ਵੀ ਆਮ ਆਦਮੀ ਪਾਰਟੀ ਨੇ ਸਰਗਰਮੀ ਕੀਤੀ ਹੈ ਹਾਂ ਤਾਂ ਨਗਰ ਕੌਂਸਲ ਚੋਣਾਂ ਚ ਲੋ ਆਉਣੀਆਂ ਨੇ ਤਾਂ ਹੈਗੀਆਂ ਇਹ ਵੈਸੇ ਕੰਮਾਂ ਨੂੰ ਦੇਖ ਕੇ ਜੋ ਵੀ ਪਾਰਟੀ ਨੇ ਜੋ ਪੰਜਾਬ ਨੂੰ ਕੰਮ ਅਸਟਫ ਹੋ ਰਹੇ ਨੇ ਉਹਨਾਂ ਨੂੰ ਦੇਖਦੇ ਸਾਰੇ ਪ੍ਰਭਾਵਤ ਹੋ ਕੇ ਵੀਰ ਆਮ ਆਦਮੀ ਪਾਰਟੀ ਦਾ ਹਿੱਸਾ ਬਣਦੇ ਮੈਂ ਸਤਪਾਲ ਵਰਦੀ ਜੀ ਮਾਛੀਵਾੜਾ ਸਾਹਿਬ ਤੋਂ ਐਸਸੀ ਵਿੰਗ ਦਾ ਪ੍ਰਧਾਨ ਕਾਂਗਰਸ ਪਾਰਟੀ ਕੱਢੀ ਹਾਂ ਤੇ ਮੈਂ ਐਮਐਲਏ ਸਾਹਿਬ ਉਹਨਾਂ ਦਾ ਕੰਮ ਕਾਰਜ ਦੇਖ ਕੇ ਸਾਡੇ ਮੋਹਿਤ ਕੋਂਦਰਾ ਜੀ ਸੋਨੂ ਬਾਜੀ ਉਹਨਾਂ ਦਾ ਕੰਮ ਕਾਰਜ ਸ਼ਹਿਰ ਦੇ ਵਿੱਚ ਦੇਖ ਕੇ ਪ੍ਰਭਾਵਿਤ ਹੋ ਕੇ ਮੈਂ ਉਹਨਾਂ ਨਾਲ ਜੁਆਇਨਿੰਗ ਕੀਤੀ ਆ ਮੈਨੂੰ ਬੜਾ ਵਿਸ਼ਵਾਸ ਆ ਐਮਐਲਏ ਸਾਹਿਬ ਤੇ ਸਾਡੇ ਮਾਚੀਵਾੜੇ ਤੋਂ ਸੋਨੂ ਬਾਜੀ ਤੇ ਤੇ ਸਾਨੂੰ ਜਿਹੜੇ ਬਣਦੇ ਹੱਕ ਆ ਸਾਨੂੰ ਪਾਰਟੀ ਕਰਨੀ ਉਹ ਦਵਾਈ ਜਾਣਗੇ ਦਨਿਤભાઈ ਇਚਾਰੇ ਦੇ ਕੰਮ ਹੋਣੇ ਚਾਹੀਦੇ ਨੇ ਜੀ ਜਿਹੜੇ ਗਰੀਬ ਵਰਗ ਦੇ ਲੋਕ ਆ ਜਿਨ੍ਹਾਂ ਦੀ ਥਾਣੇ ਕੋਟ ਕਚੈਰੀਆਂ 'ਚ ਨਹੀਂ ਸੁਣਵਾਈ ਹੁੰਦੀ ਹੈਗੀ ਅਸੀਂ ਭਾਜੀ ਉਹਨਾਂ ਤੱਕ ਆਵਾਜ਼ ਪਹੁੰਚਾਵਾਂਗੇ ਇਹ ਕੰਮ ਇਹਨਾਂ ਤੋਂ ਕਰਵਾਵਾਂਗੇ ਨਾਲ ਭਾਈਚਾਰੇ ਦੇ ਸਮਾਜਿਕ ਲੋਕ ਲੈ ਕੇ ਆਪਣੇ ਭਾਈਚਾਰੇ ਦੇ ਮੋਹਤਵਾਰ ਬੰਦੇ ਲੈ ਕੇ ਇਹਨਾਂ ਦੀ ਕਚੇਰੀ ਪਹੁੰਚਾਂਗੇ ਜੋ ਵੀ ਹੋਊਗੀ ਗੱਲਬਾਤ ਇਹਨਾਂ ਨੂੰ ਜਾ ਕੇ ਐਂਡ ਕਰਾਂਗੇ ਬੜੀ ਖੁਸ਼ੀ ਦੀ ਗੱਲ ਹੈ ਜੀ ਸਾਡੇ ਇਲਾਕੇ ਦੀ ਆਨ ਤੇ ਸ਼ਾਨ ਸਾਡੇ ਐਮਐਲਏ ਸਾਹਿਬ ਨੇ ਜਿਵੇਂ ਤੁਸੀਂ ਦੱਸਿਆ ਕਿ ਜੋ ਇਹਨਾਂ ਨੇ ਕੰਮ ਕੀਤੇ ਨੇ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜਿੰਨੇ ਵੀ ਸਾਡੇ ਵੀਰ ਇਹ ਆਏ ਨੇ ਅਸੀਂ ਇਹਨਾਂ ਦਾ ਸਵਾਗਤ ਕਰਦੇ ਆਂ ਔਰ ਵਿਸ਼ਵਾਸ ਦਿਵਾਉਂਦੇ ਆਂ ਕਿ ਅਸੀਂ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਜਿਵੇਂ ਕੰਮ ਕਰ ਰਹੇ ਆ ਇਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਲਈ ਕੰਮ ਕਰਨਗੇ